ਜੁਆਇਨ ਕਰਨੀ ਆ ਰਾਮ ਮੰਦਿਰ ਕਰਕੇ। ਇਹ ਫੈਸਲਾ ਲਿਆ, ਪਰ ਮੈਂ ਅਕਾਲੀ ਦਲ ਨੂੰ ਧੋਖਾ ਨਹੀਂ ਦੇਣਾ। ਮੈਂ ਉਦੋਂ ਜੁਆਇਨ ਕਰੂੰਗਾ ਜਿੱਦਣ ਉਹ ਟਿਕਟ ਕਿਸੇ ਨੂੰ ਅਨਾਉਂਸ ਕਰ ਦੇਣਗੇ, ਕਿਉਂਕਿ ਮੇਰੇ ਤੇ ਵਿਸ਼ਵਾਸ ਕੀਤਾ ਸੁਖਬੀਰ ਬਾਦਲ ਨੇ, ਮੇਰੇ ਤੇ ਪਿਆਰ ਬੜਾ ਹੈ ਮੇਰਾ ਸੁਖਬੀਰ ਬਾਦਲ ਨਾਲ। ਇਸ ਕਰਕੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਉਂਕਿ ਉਹਨੇ ਮੇਰੇ ਤੇ ਐਡਾ ਵਿਸ਼ਵਾਸ ਕੀਤਾ, ਮੈਂ ਉਹਦੇ ਨਾਲ ਵਿਸ਼ਵਾਸਘਾਤ ਨਹੀਂ ਕਰਨੀ ਵੀ ਉਹਦਾ ਟਿਕਟ ਛੱਡ ਕੇ ਮੈਂ ਬੀਜੇਪੀ ਜੁਆਇਨ ਕਰਨਾ। ਜਿੱਦਣ ਮੈਂ ਉਹਨਾਂ ਨੂੰ ਕਹਿ ਤਾ ਵੀ ਅਨਾਉਂਸ ਹੋਰ ਕੈਂਡੀਡੇਟ ਲੱਭ ਲਓ, ਜਿੱਦਣ ਉਹ ਕੈਂਡੀਡੇਟ ਲੱਭ ਜਾਣਗੇ, ਅਨਾਉਂਸ ਕਰ ਦੇਣਗੇ, ਮੈਂ ਉਦੋਂ ਹੀ ਤੁਹਾਨੂੰ ਜੁਆਇਨ ਕਰ ਲਵਾਂ। ਇਹ ਲਗਾਤਾਰ 10-15 ਦਿਨ ਇਹ ਗੱਲ ਚੱਲਦੀ ਰਹੀ। ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ ਵੀ ਐਸੇ ਵੀ ਲੋਕ ਹੈਗੇ ਆ, ਇਹ ਕੋਈ ਇਹ ਨਹੀਂ ਹੈ ਵੀ ਬੇਸ਼ੱਕ ਕਲਯੁੱਗ ਆ, ਪਰ ਲੋਕ ਅੱਜ ਵੀ ਕਿਤੇ ਨਾ ਕਿਤੇ ਜੇ ਧਰਤੀ ਖੜੀ ਆ ਤਾਂ ਅੱਜ ਵੀ ਉਸ ਪਰਮਾਤਮਾ ਦਾ, ਉਸ ਗੁਰੂ ਦਾ, ਉਸ ਮਾਤਾ ਦਾ ਆਸ਼ੀਰਵਾਦ ਹੈਗਾ ਲੋਕਾਂ ਤੇ, ਜਿਹੜਾ ਇੰਨਾ ਕਿਰਦਾਰ ਰੱਖਦੇ। ਕਪੂਰ ਸਾਹਿਬ, ਠੀਕ ਹੈ ਗੱਲ? ਤੇ ਕਪੂਰ ਸਾਹਿਬ ਦੀ ਗੱਲ ਕਰੋ, ਇਹਨਾਂ ਦੇ 12 ਬੋਰ ਲਟਕਦੀ ਹੁੰਦੀ ਹੈ ਦਫ਼ਤਰ 'ਚ ਹੀ। ਤੇ ਮੈਂ ਬਾਹਲਾ ਟਾਈਮ ਨਹੀਂ ਲਾਉਣਾ, ਤੁਸੀਂ ਬੜੀ ਵੱਡੀ ਗਿਣਤੀ 'ਚ ਇੱਥੇ ਇੱਕ ਗੱਲ ਮੈਂ ਬੜੀ ਦੇਖੀ, ਸਿਆਸਤ ਲੋਕ ਜਿਹੜੇ ਕਰਦੇ ਉਹਨਾਂ ਦਾ ਮਤਲਬ ਕੀ ਹੈ? ਸਿਆਸਤ 'ਚ ਕੋਈ ਕੀ ਕਰਨ ਆਉਂਦਾ, ਮੈਨੂੰ ਇਹ ਦੱਸੋ, ਕੀ ਕਰਨ ਆਉਂਦਾ ਸੀ? ਤੁਸੀਂ ਮੈਨੂੰ ਇੱਕ ਕੋਈ ਵੀ ਨਾਮ ਦੱਸੋ ਵੀ ਜੋ ਪੋਲਿਟਿਕਸ 'ਚ ਆਉਂਦਾ ਹੈ, ਚਾਹੇ ਉਹ ਕਾਉਂਸਲਰ ਬਣਦਾ, ਐਮਐਲਏ ਬਣਦਾ, ਐਮਪੀ ਬਣਦਾ, ਸੇਵਾ
ਸੇਵਾ ਲਈ
ਕਿ ਲੁੱਟਣ?
ਲੁੱਟਣ ਆਏ ਹੋਏ ਨੇ ਝਾੜੂ ਵਾਲੇ।
ਮੈਂ ਇਹ ਕਹਿ ਰਿਹਾ ਵੀ ਸੇਵਾ ਲਈ ਆਉਂਦਾ। ਤੇ ਸਾਡੇ ਸਤਿਕਾਰਯੋਗ ਜਿਹੜੇ ਐਮਐਲਏ ਨੇ, ਉਹ ਲੋਕਾਂ ਨੂੰ, ਪੱਪੀ ਪ੍ਰਾਸ਼ਰ ਜੀ, ਉਹ ਜਦੋਂ ਵੀ ਮੈਂ ਕਿਤੇ ਉਰੇ ਜਾਂਦਾ, ਹਰ ਜਗ੍ਹਾ ਇੱਕ ਦਹਿਸ਼ਤ ਦਾ ਮਾਹੌਲ, ਇੱਕ ਜਿਵੇਂ ਬੰਦਾ ਗੁੰਡਾ ਨਹੀਂ ਹੁੰਦਾ, ਗੁੰਡਾ, ਗਲੀ ਦੇ ਗੁੰਡੇ ਜਿਵੇਂ ਹੁੰਦੇ ਆ ਵੀ ਉਹਦੇ ਬੋਤਲਾਂ ਮਾਰੀਆਂ, ਉਹਦੇ ਆਹ ਕਰਤਾ, ਉਹਦੇ ਆਹ ਮਾਰਤਾ।
ਜਦੋਂ ਜਾਓ, ਉਹ ਚਾਰ ਚਾਰ ਪੰਜ ਚਿੱਟੇ ਖਾ ਕੇ, ਪੀ ਕੇ, ਉਹ ਲੋਕ ਖੜੇ ਹੁੰਦੇ ਆ ਵੀ ਕਿਸੇ ਦਾ ਵਿਰੋਧ ਕਰੋ। ਇਸ ਤਰੀਕੇ ਦਾ ਮੈਂ ਕਦੇ ਵੀ ਕਿਤੇ ਨਹੀਂ ਦੇਖਿਆ ਵੀ ਜਿਹੜਾ ਇਹ ਇਨਸਾਨ ਇਸ ਤਰੀਕੇ ਦੀ, ਮੈਨੂੰ ਨਹੀਂ ਪਤਾ ਸੀ। ਮੇਰੇ ਨਾਲ ਇਹਨਾਂ ਦੇ ਪਰਿਵਾਰ 'ਚ ਉਹ ਇੰਨੇ ਸ਼ਰੀਫ ਨੇ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ। ਸਾਡੇ ਸੇਵਾ ਦਲ ਦੇ ਪੰਜਾਬ ਦੇ ਪ੍ਰਧਾਨ ਨੇ। ਦੇਖੋ ਫਰਕ, ਸੁਸ਼ੀਲ ਜੀ ਅੱਜ ਉਹ ਕਾਂਗਰਸ ਪਾਰਟੀ 'ਚ ਨੇ, ਤੇ ਮੈਂ ਤਾਂ ਜੇ ਉਹ ਕਾਂਗਰਸ ਨੇ ਤਾਂ ਮੈਂ ਇਹ ਤਾਂ ਨਹੀਂ ਮੈਂ ਉਹਨਾਂ ਨੂੰ ਕਹਾਂ ਮਾੜੇ, ਕਿਉਂਕਿ ਹੈ ਹੀ ਚੰਗੇ। ਅੰਤਰ ਇੰਨਾ ਵੱਡਾ ਹੈ ਤੇ ਇਸ ਵੇਲੇ ਉਹ ਤਾਂ ਹਾਲਾਤ ਇਹ ਸੀ ਵੀ ਲਹਿਰ ਸੀ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦਾ ਝੂਠ ਬੋਲਿਆ ਸੀ, ਨਹੀਂ ਕੋਈ ਇਹਨਾਂ ਨੂੰ ਕਾਉਂਸਲਰ ਨਾ ਜਿਤਾਵੇ, ਕਾਉਂਸਲਰ ਵੀ ਨਾ ਜਿਤਾਵੇ ਕੋਈ। ਇੱਕ ਵਾਰ ਲੜੇ ਸੀ ਇਹਨਾਂ ਦੇ ਧਰਮ ਪਤਨੀ ਤੇ ਇਹ ਕਾਉਂਸਲਰ ਦੀ ਇਲੈਕਸ਼ਨ ਚੰਦਰ ਨਗਰ ਤੋਂ, ਉਹ ਵੀ ਬੁਰੀ ਤਰ੍ਹਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋਈ ਸੀ। ਇਸ ਵਾਰ ਤਾਂ ਆਮ ਆਦਮੀ ਦਾ ਲੋਕੀ ਦੁਖੀ ਸੀ ਕਾਂਗਰਸ ਤੋਂ, ਲੋਕ ਦੁਖੀ ਸੀ ਅਕਾਲੀ ਦਲ ਤੋਂ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ, ਕੱਢਿਆਂ ਨੂੰ, ਵੱਢਿਆਂ ਨੂੰ ਐਮਐਲਏ ਬਣਾ। ਤੇ ਅੱਜ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਜੇ ਮੈਂ ਮੀਡੀਆ ਵੀ ਰਿਕਾਰਡ ਕਰਦਾ, ਜੇ ਮੈਂ ਝੂਠ ਬੋਲਦਾ। ਮੇਰੇ ਬਾਰੇ ਤਾਂ ਬੜੀਆਂ, ਦੇਖੋ, ਮੈਂ ਹੈਰਾਨ ਹਾਂ, ਮੇਰੇ ਬਾਰੇ ਕਹਿਣ ਵੀ ਬਿੱਟੂ ਜੀ ਆਹ ਕੰਮ ਗਲਤ ਕਰਦਾ, ਬਿੱਟੂ ਨੇ ਆਹ ਠੱਗੀਆਂ ਲਾ ਲਈਆਂ, ਰੇਤਾ ਲੁੱਟ ਲਿਆ, ਠੇਕੇ ਬਣਾ ਲਏ, ਬਿੱਟੂ ਨੇ ਆਹ ਕੋਠੀ ਬਣਾ ਲਈ, ਬਿੱਟੂ ਨੇ ਆਹ ਲੋਕਾਂ ਨਾਲ ਧੋਖਾ ਕਰਤਾ, ਲੋਕਾਂ ਦੀਆਂ ਜ਼ਮੀਨਾਂ ਦੱਬ ਲਈਆਂ। ਇਹਨਾਂ ਨੂੰ ਕੋਈ ਗੱਲ ਨਹੀਂ ਮੇਰੇ ਤੇ ਲੱਭਦੀ। ਮੈਂ ਓਪਨ ਚੈਲੰਜ ਕਰਦਾ ਸੀ ਪਹਿਲਾਂ ਬੀਜੇਪੀ 10 ਸਾਲ, ਹੁਣ ਮੈਂ ਕਾਂਗਰਸੀ ਤੇ ਆਮ ਆਦਮੀ ਨੂੰ ਕਰਦਾ ਵੀ ਜੇ ਹਿੰਮਤ ਆ ਤਾਂ ਪਾਓ ਕੋਈ ਵਿਜੀਲੈਂਸ। ਜੇ ਮੈਂ ਕੋਈ ਕਰਪਸ਼ਨ ਜਾਂ ਮੈਂ ਕੋਈ ਚੋਰੀ ਕੀਤੀ ਆ ਤੇ ਇੱਕ ਗੱਲ ਕੀ ਲੱਭੀ ਇਹਨਾਂ ਨੂੰ? ਸਾਰੇ ਜਣੇ ਉਸੇ ਜ਼ੋਰ ਤੇ। ਉਹ ਬਈ ਟੈਲੀਫੋਨ, ਟੈਲੀਫੋਨ ਤਾਂ ਅੱਜ ਸਾਰਿਆਂ ਦੇ ਹੱਥ 'ਚ 24 ਘੰਟੇ ਟੈਲੀਫੋਨ ਆ। ਕੋਈ ਬੱਚਾ ਜੰਮਦਾ ਏ, ਉਹਦੇ ਹੱਥ 'ਚ ਵੀ ਟੈਲੀਫੋਨ ਆ, ਉਹ ਵੀ ਨਹੀਂ ਛੱਡਦਾ। ਇਹ ਕਹਿੰਦੇ ਬਿੱਟੂ ਟੈਲੀਫੋਨ ਨਹੀਂ ਰੱਖਦਾ। ਇੱਕ ਜੰਮਦਾ ਜਵਾਕ, ਉਹ ਵੀ ਟੈਲੀਫੋਨ ਰੱਖਦਾ ਸਾਰਾ ਦਿਨ। ਕੋਈ ਸ਼ਰਮ ਕਰੋ, ਤੁਹਾਡੇ ਕੋਲ ਹੋਰ ਕੋਈ ਗੱਲ ਹੀ ਨਹੀਂ ਹੈ ਮੇਰੇ ਲਈ ਕਹਿਣ ਲਈ? ਕਿੰਨਾ ਕਿਉਂ ਆਪਣਾ ਮਜ਼ਾਕ ਬਣਾਉਂਦੇ ਹੋ ਲੋਕ? 10 ਸਾਲ ਦਾ ਮੇਰਾ ਦਫ਼ਤਰ ਚੱਲਦਾ ਜਿੱਦਣ ਦੇ, ਚਾਰ ਚਾਰ ਬੰਦੇ, 10-10 ਬੰਦੇ ਉੱਥੇ ਕੰਮ ਕਰਦੇ ਆ। ਤੁਹਾਡੇ ਕੋਲ ਕੋਈ ਵੱਡੀ ਗੱਲ ਹੋਵੇ ਤਾਂ ਮੇਰੇ ਤੇ ਆਰੋਪ ਲਾਓ ਜੇ ਹਿੰਮਤ।
ਤੇ ਤੁਸੀਂ ਉਹ ਨਲਾਇਕ ਬੰਦੇ ਹੋ, ਜਿੱਥੇ ਮੈਨੂੰ ਤੁਸੀਂ ਪਾਰਲੀਮੈਂਟ 'ਚ ਭੇਜਦੇ ਹੋ ਨਾ, ਮੈਨੂੰ ਹੁਣੀ ਮੀਡੀਆ ਵਾਲੇ ਪੁੱਛ ਰਹੇ ਸੀ, ਮੇਰਾ ਜੀ ਨਹੀਂ ਕਰਦਾ ਕਿਸੇ ਦੇ ਉਲਟ ਬੋਲਣ ਨੂੰ, ਵੀ ਛੱਡੋ ਯਾਰ, ਆਪਾਂ ਇਸ ਕੰਮ ਲਈ ਥੋੜ੍ਹੀ ਆਏ ਹਾਂ। ਬਹੁਤ ਉੱਤੇ ਨਿਕਲ ਗਏ ਇਹ ਕੰਮਾਂ ਨਾਲੋਂ। ਆਪਾਂ ਗੱਲ ਕਰਨੀ ਆ ਮੋਦੀ ਸਾਹਿਬ ਦੀ, ਆਪਾਂ ਕਰਨੀ ਆ ਡਿਵੈਲਪਮੈਂਟ ਦੀ ਗੱਲ। ਕਿਉਂ ਅਸੀਂ ਇਸ ਵਾਰ ਬੀਜੇਪੀ ਦਾ ਫੈਸਲਾ ਕੀਤਾ? ਇਹ ਨਲਾਇਕ ਆਦਮੀ ਆ, ਕੋਈ ਅੱਜ ਦੇਖ ਲਓ ਕੱਢ ਕੇ, ਮੇਰੇ ਸ਼ੇਰ ਨੂੰ ਸਹੁੰ ਚੱਕਣੀ ਨਹੀਂ ਆਈ। ਦੇਖੀ ਆ ਜਦੋਂ ਸਹੁੰ ਚੱਕੀ ਸੀ ਵਿਧਾਨ ਸਭਾ ਦੀ, ਨਹੀਂ ਦੇਖੀ ਤਾਂ ਉਹ ਕੱਢਤੇ ਇਹਨਾਂ ਨੇ। ਉਹ ਮੰਤਰੀ, ਜਿਹੜੇ ਮੰਤਰੀ ਉਦੋਂ ਤਾਂ ਇੰਟਰਮ ਸੀਐਮ, ਉਹ ਸਪੀਕਰ ਬਣਾਏ ਸੀ ਜਿਹੜੇ ਅੰਮ੍ਰਿਤਸਰ ਦੇ, ਜਿਨ੍ਹਾਂ ਦਾ ਹੁਣੇ ਨਾਂ ਲੈ ਰਹੇ ਸੀ, ਲੋਕਲ ਬਾਡੀ ਮਿਨਿਸਟਰ ਸੀ ਜੀ ਨਿੱਝਰ ਸਾਹਿਬ। ਨਿੱਝਰ ਸਾਹਿਬ ਨੇ ਜਿਵੇਂ ਆਪਾਂ ਨਰਸਰੀ ਦੇ ਬੱਚੇ ਨੂੰ ਨਹੀਂ ਚੁਕਾਉਂਦੇ ਬੋਲ ਬੋਲ ਕੇ ਵੀ ਉਹ ਪਿੱਛੇ ਬੋਲ, ਨਰਸਰੀ ਦੇ ਬੱਚੇ ਵਾਂਗੂ ਨਿੱਝਰ ਸਾਹਿਬ ਨੇ ਬੋਲੀ ਅਕਸ਼ਰ, ਤਾਂ ਇਹਨੇ ਮਗਰ ਸਹੁੰ ਚੱਕੀ, ਇਹਨੂੰ ਸਹੁੰ ਚੱਕਣੀ ਨਹੀਂ। ਅੱਜ ਤੱਕ ਤੁਸੀਂ ਮੈਨੂੰ ਦੱਸੋ ਤੁਹਾਡੇ ਕਿਹੜੇ ਮੁੱਦੇ ਨੇ, ਕਿਹੜੇ ਮੁੱਦੇ ਆ ਜਿਹੜੇ ਤੁਹਾਡੇ ਅੱਜ ਤੱਕ ਵਿਧਾਨ ਸਭਾ ਚੱਕੇ ਆ, ਮੈਨੂੰ ਗਿਣਾਇਓ। ਯਾਦ ਆ ਤੁਹਾਨੂੰ ਕਿਸੇ ਨੂੰ? ਆਹ ਦੱਸ ਦਿਓ ਵੀ ਆਹ ਮੁੱਦਾ ਚੱਕਿਆ ਜੀ ਵਿਧਾਨ ਸਭਾ 'ਚ। ਪ੍ਰੋਜੈਕਟ ਦੱਸ ਦਿਓ ਮੈਨੂੰ ਇੱਕ ਕਿਹੜਾ ਲੈ ਕੇ ਆਂਦਾ, 2 ਸਾਲ ਤੋਂ ਉੱਤੇ ਹੋ ਗਏ। ਜਿਵੇਂ ਨੀਟੂ ਜੀ ਨੇ ਦੱਸਿਆ ਵੀ ਅਸੀਂ ਆਹ ਨਾਲਾ ਖੱਤਿਆ, ਅਸੀਂ ਆਹ ਸਕੂਲ ਲੈ ਕੇ ਆਂਦਾ, ਅਸੀਂ ਯੂਨੀਵਰਸਿਟੀ ਲੈ ਕੇ ਆਂਦੀ। ਆਹ ਸਾਹਮਣੇ ਰੇਲਵੇ ਸਟੇਸ਼ਨ ਤੋਂ ਦਿਖਦਾ, ਰੇਲਵੇ ਸਟੇਸ਼ਨ ਇੱਥੋਂ ਦਿਖਦਾ ਹੈ। 550 ਕਰੋੜ ਦਾ ਰੇਲਵੇ ਸਟੇਸ਼ਨ ਬਣ ਰਿਹਾ ਆ। ਦੇਖਿਓ ਉੱਤੋਂ ਪੁਲ ਦੇਖੋ ਕਿਸ ਤਰੀਕੇ ਨਾਲ ਉੱਥੇ ਮਾਲ ਬਣਨਾ, ਉੱਥੇ ਸਿਨੇਮੇ ਹਾਲ ਬਣਨੇ ਆ, ਉੱਥੇ ਪੂਰਾ ਜਿਹੜਾ ਉਹ ਆਪਣੀਆਂ ਸ਼ਾਪਿੰਗ ਸੈਂਟਰ ਬਣਨਾ, ਇਸ ਤਰੀਕੇ ਦਾ ਰੇਲਵੇ ਸਟੇਸ਼ਨ ਬਣ ਰਿਹਾ ਆ। ਜਗਰਾਉਂ ਪੁਲ ਆ, ਮੈਨੂੰ ਯਾਦ ਆ ਜਦੋਂ ਜਗਰਾਉਂ ਪੁਲ ਮੈਂ ਲੁਧਿਆਣੇ ਆਇਆ, ਇੱਥੇ ਕੀ ਹਾਲ ਸੀ, ਇੱਥੇ ਫਲੈਟ ਹੁੰਦੇ ਸੀ, ਇਹਦੇ ਯਾਦ ਆ ਨਾ? ਆ ਝੁੱਗੀਆਂ ਫਲੈਟ ਹੁੰਦੇ ਸੀ ਨਾ, ਇਹ ਅੱਜ ਕਿੱਥੇ ਨੇ? ਅੱਜ ਪੁਲ ਬਣਿਆ ਨਾ, ਇਹ ਕਿਹਨੇ ਬਣਾਇਆ? ਇਸ ਕਰਕੇ ਪਰ ਮੈਂ ਉਸ ਗੱਲਾਂ ਤੇ ਨਹੀਂ, ਉਹ ਸਾਡੀ ਡਿਊਟੀ ਆ, ਸਾਡਾ ਫਰਜ਼ ਆ। ਅੱਜ ਐਲੀਵੇਟਰ ਰੋਡ 750 ਕਰੋੜ ਦੀ ਆਉਂਦੀ ਹੈ ਕਿ ਨਹੀਂ? ਕਰਨੀ ਭੱਜੀ 5-4 ਮਿੰਟ ਚ ਸ਼ਹਿਰ ਪਾਰ ਕਰ ਲਓ ਉਧਰੋਂ। ਇਹਨਾਂ ਨੂੰ ਮੈਂ ਇੱਕ ਗੱਲ ਕਹੀ ਸੀ ਤੇ ਕਈ ਵਾਰ ਇਹ ਵੀ ਮੈਂ ਉਸ ਵੇਲੇ ਕਾਂਗਰਸ ਵਾਲਿਆਂ ਨੂੰ ਕਿਹਾ ਸੀ ਵੀ ਸਿੱਧਾ ਇਹ ਹੁਣ ਮੈਂ ਜਿੱਦਣ ਸਰਕਾਰ ਦੁਬਾਰਾ ਮੋਦੀ ਸਾਹਿਬ ਦੀ ਬਣ ਜਾਣੀ ਆ, ਅਭੀ ਸਿੱਧਾ ਪੁਲ ਇੱਥੇ ਚਾੜੋ, ਗਡਕਰੀ ਸਾਹਿਬ ਤੋਂ ਇਹੀ ਕੰਮ ਕਰਾਵਾਂਗੇ। ਜਿੱਦਣ ਬਣ ਗਈ ਉਦੋਂ 6 ਮਹੀਨੇ ਚ ਉਰੇ ਲਿਆ ਕੇ ਆ ਸਿੱਧੀ ਜਿਹੜੀ ਰੋਡ ਆ ਸਿੱਧੀ ਬਣਾਵਾਂਗੇ ਇੱਥੇ ਜਗਰਾਉਂ ਪੁਲ ਨੂੰ। ਜਿਹੜਾ ਸਿੱਧਾ ਆ ਕੀ ਬੋਰਡ ਘੁੜਕ ਰਿਹਾ ਹੁਣ। ਅੱਜ ਜੇ ਇਹਨਾਂ 'ਚ ਹਿੰਮਤ ਹੁੰਦੀ, ਅੱਜ ਦਾ ਇਹ ਕੀਤਾ ਹੁੰਦਾ।
ਉਧਰ ਬਣਾਓ, ਨੌਜਵਾਨ ਸ਼ਕਤੀ ਆ ਰਹੀ ਹੈ, ਉਧਰ ਨੂੰ ਘੁਮਾਓ।
ਕੈਮਰੇ ਘੁਮਾਓ ਤੇ ਯੂਥ ਆ ਗਿਆ ਪੰਜਾਬ ਦਾ।
ਧੰਨਵਾਦ, ਧੰਨਵਾਦ, ਆ ਜਾਓ, ਆ ਜਾਓ। ਨੌਜਵਾਨ ਨੇ, ਲੇਟ ਹੋ ਜਾਂਦੇ। ਧੰਨਵਾਦ, ਧੰਨਵਾਦ, ਆ ਜਾਓ, ਆ ਜਾਓ। ਤੁਹਾਡੇ ਕਰਕੇ ਹੀ ਸਪੀਚ ਹੈ ਜਿਹੜੀ ਉਹ ਲੰਬੀ ਕਰ ਰਹੇ ਆ, ਵਿੱਚ ਫੌਜ ਚੱਲੀ ਹੋਈ ਆ। ਧੰਨਵਾਦ, ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ। ਤੇ ਮੈਂ ਅੱਗੇ ਆ ਜਾਣਗੇ, ਆ ਜਾਣਗੇ, ਆ ਜਾਣਗੇ, ਆ ਜਾਣਗੇ। ਠੀਕ ਆ, ਉੱਥੇ ਪਿੱਛੇ ਖੜਨਾ ਵੀ ਜ਼ਰੂਰੀ ਆ। ਤੇ ਮੈਂ ਇਹ ਗੱਲ ਕਹਿ ਰਿਹਾ ਸੀ ਵੀ ਇਹ ਸੋਚ ਕਿਉਂ ਨਾ ਕੰਮ ਕੀਤੀ। ਅੱਜ ਲੱਖਾਂ ਰੁਪਈਆ ਜਿਹੜਾ ਮੈਂ ਡਾਵਰ ਸਾਹਿਬ ਤੋਂ ਰੋਜ਼ ਲਿਆ ਲਿਆ, ਚੀਫ ਮਿਨਿਸਟਰ ਸਾਹਿਬ ਤੋਂ ਇਹ ਛਤਵਾਇਆ ਤੇ 650 ਕਰੋੜ ਰੁਪਈਆ ਅੱਜ ਤੁਸੀਂ ਕੋਈ ਜਾ ਕੇ ਆਏ ਹੋ, ਜਿਹੜਾ ਬੁੱਢਾ ਨਾਲਾ ਜਿਹਨੂੰ ਕਹਿੰਦੇ ਨਾ, ਉਹਦੇ ਨਾਲ ਨਾਲ ਪ੍ਰਧਾਨ ਜੀ ਸਾਰੇ ਜਾ ਕੇ ਆਏ ਹੋ ਵੀ ਕਿੱਡੇ ਕਿੱਡੇ ਪ੍ਰੋਜੈਕਟ ਲੱਗ ਰਹੇ ਆ, ਕਿੱਡੀ ਕਿੱਡੀ ਮਸ਼ੀਨਰੀ ਲੱਗ ਰਹੀ ਹੈ। ਤੇ ਇੱਕ ਸਾਲ 'ਚ ਤੁਹਾਨੂੰ ਉਹ ਦੇਖੋ ਐਨ ਚਿੱਟਾ ਪਾਣੀ ਦਿਖੂਗਾ, 650 ਕਰੋੜ ਰੁਪਈਆ ਲੈ ਕੇ। ਇਹ ਤਾਂ ਮੈਂ ਤਾਂ ਕਹਿ ਰਿਹਾ ਵੀ ਮੈਂ 1%, ਕਿਉਂਕਿ ਮੈਂ ਸਰਕਾਰ ਦਾ ਹਿੱਸਾ ਨਹੀਂ, ਮੈਂ ਆਪੋਜੀਸ਼ਨ ਸੀ ਕਾਂਗਰਸ, ਤਾਂ ਲੈ ਆਇਆ। ਪਰ ਅਸਲੀ ਗੱਲ ਇਹ ਸੀ, 10 ਸਾਲ ਹੋ ਗਏ, 10 ਸਾਲ ਆਪੋਜੀਸ਼ਨ 'ਚ ਤੁਸੀਂ ਪਰ ਮੈਨੂੰ ਬਣਾ ਕੇ ਭੇਜਦੇ ਸੀ, ਪਰ ਉੱਥੇ ਜਾ ਕੇ ਕੌਣ ਬਣਦਾ ਸੀ? ਮੋਦੀ ਸਾਹਿਬ ਦੀ ਸਰਕਾਰ। ਤੇ ਕਾਂਗਰਸ 'ਚ ਨਾ ਸੀਟ ਕੋਈ ਯੂਪੀ 'ਚ, ਨਾ ਕੋਈ ਸੀਟ ਗੁਜਰਾਤ 'ਚ, ਨਾ ਕੋਈ ਸੀਟ ਰਾਜਸਥਾਨ 'ਚ, ਨਾ ਕੋਈ ਸੀਟ ਮੱਧ ਪ੍ਰਦੇਸ਼ 'ਚ, ਨਾ ਬਿਹਾਰ। ਤੇ ਸਰਕਾਰ ਕਿੱਥੋਂ? ਕਾਂਗਰਸ ਦਾ ਤਾਂ ਨਾਂ ਨਿਸ਼ਾਨ ਨਹੀਂ ਉੱਥੇ। ਤੇ ਇਸ ਕਰਕੇ ਸਾਡਾ ਪੰਜਾਬ ਇਕੱਲਾ ਰਹਿ ਜਾਂਦਾ ਸੀ। ਤੇ ਅਸੀਂ ਲਗਾਤਾਰ 2 ਸਾਲ ਦੇ, ਆ ਸੁਣ ਲਿਓ ਮੇਰੀ ਧਿਆਨ ਨਾਲ ਗੱਲਾਂ, 2 ਮਿੰਟ ਇੱਧਰ ਸੁਣ ਲਓ ਧਿਆਨ ਨਾਲ ਸਰਦਾਰ ਜੀ, ਜਿਹੜੀਆਂ ਗੱਲਾਂ ਬੜੀਆਂ ਸੁਣਨ ਵਾਲੀਆਂ ਨੇ। ਵੀ ਕਿਉਂ ਫੈਸਲਾ ਕੀਤਾ? ਨਹੀਂ, ਮੈਨੂੰ ਤਾਂ ਕੋਈ ਲੋੜ ਨਹੀਂ ਸੀ ਕਾਂਗਰਸ ਪਾਰਟੀ 'ਚ, ਮੈਨੂੰ ਤਾਂ ਤੁਸੀਂ ਐਮਪੀ ਬਣਾ ਦਿੰਦੇ ਸੀ, ਮੈਨੂੰ ਤਾਂ ਸਰਕਾਰੀ ਘਰ ਵੀ ਮਿਲ ਜਾਂਦਾ ਸੀ, ਤਨਖਾਹ ਵੀ ਮਿਲਣ ਲੱਗ ਜਾਂਦੀ ਸੀ। ਆ ਜਾਓ, ਉੱਤੇ ਆ ਜਾਓ, ਉੱਤੇ ਆ ਜਾਓ। ਮੈਨੂੰ ਨਹੀਂ ਕੋਈ ਤਕਲੀਫ ਸੀ, ਮੈਨੂੰ ਤੁਸੀਂ ਐਮਪੀ ਕਾਂਗਰਸ ਵੀ ਬਣਾ ਕੇ ਭੇਜ ਦਿੰਦੇ ਸੀ। ਪਰ ਮੈਂ 2 ਸਾਲ ਦਾ ਲੱਗਿਆ ਸੀ, ਮੋਦੀ ਸਾਹਿਬ, ਤੁਸੀਂ ਬੀਜੇਪੀ ਦਾ ਸਾਰੇ ਦੇਸ਼ ਦੇ ਵਿੱਚ ਫਾਇਦਾ ਹੋ ਰਿਹਾ ਦੀ, ਬੀਜੇਪੀ ਤਰੱਕੀ ਕਰ ਰਹੀ ਹੈ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉਹ ਸੂਬੇ ਤਰੱਕੀ ਕਰ ਰਹੇ ਆ। ਡਬਲ ਇੰਜਨ ਦੀਆਂ ਸਰਕਾਰਾਂ ਦੀਆਂ ਗੱਲਾਂ ਕਰਦੇ ਹੋ। ਸਾਡੇ ਜਿਹੜਾ ਇੱਕ ਅਸੀਂ ਬਣਾਇਆ ਭਗਵੰਤ ਮਾਨ, ਉਹ ਵੀ ਧੂਆਂ ਮਾਰੀ ਜਾਂਦਾ, ਉਹਦੇ ਵੀ ਰਿੰਗ ਪਿਸਟਨ ਬੈਠੇ ਪਏ ਆ, ਉਹ ਵੀ ਪੋਲਿਊਸ਼ਨ ਦਾ ਸਵਾਇਆ। ਜਿਹੜੇ ਆ ਪੁਰਾਣੇ ਥ੍ਰੀ ਵੀਲਰ ਨਹੀਂ ਲੰਘਦੇ ਉੱਤੇ, ਹਾਂ। ਤੇ ਮੈਂ ਇਹ ਗੱਲ ਕਰ ਰਿਹਾ ਸੀ ਬਈ 2 ਸਾਲ ਦੇ ਮੋਦੀ ਜੀ ਨੂੰ ਅਸੀਂ ਕਿਹਾ ਵੀ ਤੁਸੀਂ ਕਿਉਂ ਅਕਾਲੀ ਦਲ ਆ ਜਿਹੜਾ, ਇਹ ਵੀ ਪਹਿਲਾਂ ਬੀਜੇਪੀ ਸੀ, ਫਿਰ ਅਕਾਲੀ ਦਲ, ਅਕਾਲੀ ਦਲ ਆ ਵੀ ਉਹਦਾ ਤੁਸੀਂ ਖਹਿੜਾ ਛੱਡੋ। ਅਕਾਲੀ ਦਲ ਇਸ ਵੇਲੇ ਹਾਲਾਤ ਨਹੀਂ ਉਹਦੇ ਠੀਕ, ਬੀਜੇਪੀ ਵਾਲੇ ਉਹਨਾਂ ਨੂੰ ਬਣਾ ਦਿੰਦੇ ਆ, ਪਰ ਬੀਜੇਪੀ ਨੂੰ ਵੀ ਉਦੋਂ ਬਾਅਦ ਕੋਈ ਪੁੱਛਦਾ ਨਹੀਂ। ਪਰ ਹੁਣ ਮੋਦੀ ਸਾਹਿਬ ਫੈਸਲਾ ਲਓ, ਅਮਿਤ ਸ਼ਾਹ ਜੀ ਫੈਸਲਾ ਲਓ। ਪਰ ਉਹਨਾਂ ਨੇ ਇਸ ਵਾਰ ਬੀਜੇਪੀ ਤੇ ਵਿਸ਼ਵਾਸ ਕਰਕੇ ਆਪਣੇ ਲੋਕਾਂ ਤੇ ਪੰਜਾਬ ਦੀ ਆਵਾਜ਼ ਸੁਣ ਕੇ ਪਹਿਲੀ ਵਾਰ ਫੈਸਲਾ ਕੀਤਾ ਹੋਲੀ ਤੋਂ ਅਗਲੇ ਦਿਨ ਬਈ ਅਸੀਂ ਬੀਜੇਪੀ ਇਸ ਵਾਰ 13 ਦੀਆਂ 13 ਸੀਟਾਂ ਤੇ ਕਮਲ ਦਾ ਫੁੱਲ ਲੜੇਗਾ। ਫੇਰ ਅਸੀਂ ਮੇਰੇ ਤੇ ਕਾਕਾ ਜੀ ਵਰਗੇ ਅਸੀਂ ਸਪੋਰਟ ਦੇਣ, ਅਸੀਂ ਕਿਹਾ ਵੀ ਅਸੀਂ ਜਿਹੜਾ ਉਹ ਜਿਹੜੀ ਆ ਇਲੈਕਸ਼ਨਾਂ ਲੜਾਂਗੇ, ਕਿਉਂਕਿ ਸਾਡੇ ਕੋਲ ਤਜਰਬਾ ਵੀ ਆ, ਅਸੀਂ ਜਾਣਦੇ ਹਾਂ ਵੀ ਕਿਵੇਂ ਪਾਰਲੀਮੈਂਟ 'ਚ ਕੰਮ ਕਰਨਾ, ਕਿਵੇਂ ਲੋਕਾਂ ਦੇ ਕੰਮ ਕਰਾਉਣੇ ਆ। ਤੇ ਇਸ ਵਾਰ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਮੈਂ ਭਾਸ਼ਣ ਨਹੀਂ ਕਰ ਰਿਹਾ ਕੋਈ, ਮੈਂ ਤੁਹਾਡੇ ਨਾਲ ਬੇਨਤੀਆਂ ਕਰ ਰਿਹਾ, ਮੈਂ ਤੁਹਾਨੂੰ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ, ਪਰ ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀਆਂ ਕਰਦਾ ਵੀ ਆਪਾਂ ਇੱਧਰਲੇ ਪਾਸੇ ਕੀ ਆ, ਪਾਕਿਸਤਾਨ, ਪਾਕਿਸਤਾਨ ਦਾ ਬਾਰਡਰ ਆ, ਇੱਧਰ ਅਸੀਂ ਲੜ ਕੇ ਆ ਹਰਿਆਣੇ 'ਚ ਵੀ ਕੰਧਾਂ ਖਿੱਚ ਲਈਆਂ। ਅੱਜ ਸਾਡਾ ਵਪਾਰ, ਅੱਜ ਸਾਡਾ ਕਾਰੋਬਾਰ, ਅੱਜ ਟ੍ਰੇਨਾਂ ਵੀ 8-8 ਘੰਟੇ ਲੇਟ ਆਉਂਦੀਆਂ, ਅਸੀਂ ਸੈਂਟਰ ਨਾਲ ਵੀ, ਦਿੱਲੀ ਨਾਲ ਵੀ ਲੜਾਈ ਸ਼ੁਰੂ ਕਰ ਲਈ। ਜੇ ਅਸੀਂ ਪਿਆਰ ਵਧਾਉਣਾ, ਅਸੀਂ ਏਕਤਾ ਆਪਣੀ ਕਰਨੀ ਆ, ਅਸੀਂ ਕਿਹਾ ਜੀ ਅਸੀਂ ਬੀਜੇਪੀ ਜ਼ਰੂਰ ਲੜਾਓ, ਅਸੀਂ ਲੜਾਂਗੇ ਬੀਜੇਪੀ 'ਚ, ਤੇ ਜਿਹੜਾ ਪੁਲ ਦਾ ਕੰਮ ਕਰਾਂਗੇ, ਆ ਜਗਰਾਉਂ ਪੁਲ ਬਣ ਕੇ ਉੱਧਰ ਜਾਈਦਾ, ਇੱਧਰੋਂ ਇੱਧਰ ਆ ਜਾਈਦਾ। ਜੇ ਵਿੱਚ ਪੁਲ ਨਾ ਹੋਵੇ ਤਾਂ ਕੀ ਕਰੋਗੇ, ਕਿਵੇਂ ਜਾਓਗੇ, ਲਟਕ ਜਾਓਗੇ ਨਾ ਵਿਚਾਲੇ। ਤੇ ਇਸ ਕਰਕੇ ਫੈਸਲਾ ਬਹੁਤ ਜ਼ਰੂਰੀ ਆ। ਜੇ ਕੇਂਦਰ ਤੋਂ ਆਪਾਂ ਲੱਖਾਂ ਕਰੋੜਾਂ ਦੀਆਂ ਸਕੀਮਾਂ ਲੈ ਕੇ ਆਉਣੀਆਂ, ਇਹ ਕੇਂਦਰ 'ਚ ਪੁਲ ਬਣਾਉਣ ਦਾ ਕੰਮ ਤੁਹਾਨੂੰ ਕਰਨਾ ਪਊ, ਉਰੇ ਬੀਜੇਪੀ ਜਿਤਾਉਣੀ ਪਊ, ਬੀਜੇਪੀ ਦਾ ਐਮਪੀ ਬਣਾਉਣਾ ਪਊ, ਤਾਂ ਮੋਦੀ ਸਾਹਿਬ ਦਾ ਹੱਥ ਫੜਾਂਗੇ, ਮੋਦੀ ਸਾਹਿਬ ਸਾਡਾ ਹੱਥ ਫੜਨਗੇ। ਆਪੋਜੀਸ਼ਨ 'ਚ ਆਪਾਂ ਚੁਣ ਕੇ ਭੇਜਦੇ, 8 ਅਸੀਂ ਐਮਪੀ ਸੀ, 13 ਚੋਂ 8 ਕਾਂਗਰਸ ਦੇ, ਤੇ ਅਸੀਂ ਕਰਦੇ ਕੀ ਸੀ? ਅੱਠੋਂ ਦੇ ਅੱਠ ਸਾਨੂੰ ਮੂਹਰੇ ਖੜੇ ਕਰ ਦਿੰਦੇ ਸੀ, ਸਪੀਕਰ ਦੇ ਨਾਅਰੇਬਾਜ਼ੀ ਕਰਦੇ ਰਹਿੰਦੇ ਸੀ, ਮੁਰਦਾਬਾਦ ਮੁਰਦਾਬਾਦ, ਤੇ ਸਪੀਕਰ ਬਾਹਰ ਕੱਢ ਦਿੰਦਾ ਸੀ। ਤੇ ਬਾਕੀ ਸਟੇਟਾਂ ਜਿਹਨਾਂ ਦੇ ਵਿੱਚ ਬੀਜੇਪੀ ਸੀ, ਉਹ ਭਾਈ ਬੜੇ ਬੜੇ ਪ੍ਰੋਜੈਕਟ ਉੱਥੇ, ਵੰਦੇ ਭਾਰਤ, ਵੱਡੇ ਵੱਡੀਆਂ ਇੰਡਸਟਰੀਆਂ, ਫੈਕਟਰੀਆਂ।
ਸਾਡੇ ਕੀ ਆ? ਸਾਡੇ ਚਿੱਟਾ, ਸਾਡੇ ਗੈਂਗਸਟਰ ਆ। ਗੱਲੇ 'ਚ ਕਿਸੇ ਨੂੰ ਇਹ ਡਰ ਲੱਗਦਾ ਵੀ ਪਤਾ ਨਹੀਂ ਕਾਹਦੇ ਗੱਲੇ 'ਚ ਕਿਸੇ ਨੇ ਚਾਕੂ, ਛੁਰੀ, ਪਿਸਤੌਲ ਲੈ ਕੇ ਆ ਜਾਣਾ ਤੇ ਗੱਲੇ ਨੂੰ ਕਹਿਣਾ ਵੀ ਲਿਆਓ ਖਾਲੀ ਕਰੋ, ਤੇ ਨਾਲ ਗੋਲੀ ਵੀ ਮਾਰ ਜਾਣੀ ਹੈ। ਕਿਸੇ ਵੀ ਕਿਸੇ ਨੂੰ ਸੁਰੱਖਿਅਤ ਨਹੀਂ। ਜੇ ਕੋਈ ਗੱਡੀ 'ਚ ਕੋਈ ਆਪਣੀ ਪੇਮੈਂਟ ਲੈਣ ਗਿਆ, ਓਨਾ ਚਿਰ ਉਹਨੂੰ ਫਿਕਰ ਰਹਿੰਦਾ ਹੈ ਵੀ ਕੀ ਲੁੱਟ ਤਾਂ ਨਹੀਂ ਲਿਆ ਰਾਹ 'ਚ। ਸਾਡੀਆਂ ਮਾਵਾਂ ਭੈਣਾਂ ਸੈਰ ਕਰਨ ਜਾਂਦੀਆਂ, ਉਹਨਾਂ ਦੀਆਂ ਬਾਲੀਆਂ ਚੇਨੀਆਂ ਲੁੱਟ ਲੈਂਦੇ ਆ। ਇਸ ਤਰੀਕੇ ਨਾਲ ਨਸ਼ੇ ਦੀ ਦਲਦਲ 'ਚ ਅਸੀਂ ਫਸੇ ਹਾਂ। ਤੇ ਇਸ ਕਰਕੇ ਜੇ ਫੈਸਲਾ ਕਰਨਾ, ਆਪਾਂ ਕਾਂਗਰਸ ਨੂੰ ਬਣਾ ਕੇ ਦੇਖ ਲਿਆ, ਆਪਾਂ ਅਕਾਲੀ ਦਲ ਨੂੰ ਬਣਾ ਕੇ ਦੇਖ ਲਿਆ, ਆਪਾਂ ਆਮ ਆਦਮੀ ਨੂੰ ਬਣਾ ਕੇ ਦੇਖ ਲਿਆ, ਬਣਿਆ ਕੀ? ਬੱਤਰ ਬਦ ਤੋਂ ਬੱਤਰ, ਕਰਜ਼ਾ ਤੋਂ ਕਰਜ਼ਾ, ਕਰਜ਼ੇ ਤੋਂ ਕਰਜ਼ਾ।